ਮੈਂ ਹਾਂ ਜੋਗਿੰਦਰ ਸਿੰਘ ਆਜ਼ਾਦ, ਪ੍ਰਧਾਨ ਮਨੁੱਖੀ ਅਧਿਕਾਰ ਮੰਚ ਪੰਜਾਬ ਸਰਕਲ ਪੈਲ। ਸੋ ਅੱਜ ਡਰੱਗ ਦਿਵਸ ਤੇ ਮੈਂ ਆਪਣੇ ਸਤਿਕਾਰਯੋਗ ਅ, ਨਗਰ ਪੰਚਾਇਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਖੇਡ ਕਲੱਬਾਂ, ਸਮਾਜ ਸੇਵੀ ਸੰਸਥਾਵਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਓ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਪ੍ਰਣ ਕਰੀਏ।
ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਆਰੰਭੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਜਰਗ ਦੇ ਭੰਗੂ ਸਵੀਟ ਜਰਗ ਵਿਖੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ, ਪਤਵੰਤਿਆਂ ਤੇ ਆਗੂਆਂ ਦੀ ਅਹਿਮ ਮੀਟਿੰਗ ਹੇਮੰਤ ਕੁਮਾਰ ਮਲਹੋਤਰਾ ਡੀਐਸਪੀ ਪੈਲ ਦੀ ਅਗਵਾਈ ਹੇਠ ਬੁਲਾਈ ਗਈ, ਜਿਸ ਵਿੱਚ ਨਸ਼ਿਆਂ ਦਾ ਮੁਕੰਮਲ ਖਾਤਮਾ ਕਰਨ ਲਈ ਪੰਚਾਇਤਾਂ ਨੂੰ ਸਾਥ ਦੇਣ ਦੀ ਅਪੀਲ ਕੀਤੀ ਗਈ। ਡੀਐਸਪੀ ਪੈਲ ਹੇਮੰਤ ਕੁਮਾਰ ਮਲਹੋਤਰਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬਾ ਸਰਕਾਰ ਵੱਲੋਂ ਠੋਸ ਕਦਮ ਚੁੱਕੇ ਗਏ ਹਨ। ਉਨ੍ਹਾਂ ਕਿਹਾ ਕਿ ਪਿੰਡਾਂ ਦੀਆਂ ਪੰਚਾਇਤਾਂ ਨਸ਼ਾ ਮੁਕਤ ਸਮਾਜ ਸਿਰਜਣ ਲਈ ਪਿੰਡਾਂ ਵਿੱਚ ਪਹਿਲ ਦੇ ਆਧਾਰ ਤੇ ਖੇਡ ਤੇ ਦੰਗਲ ਮੇਲੇ ਕਰਵਾਉਣ। ਉਨ੍ਹਾਂ ਕਿਹਾ ਕਿ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਵੱਲੋਂ ਵੀ ਨਸ਼ਿਆਂ ਤੋਂ ਨੌਜਵਾਨੀ ਨੂੰ ਮੁਕਤ ਕਰਨ ਲਈ ਪਿੰਡਾਂ, ਸ਼ਹਿਰਾਂ ਤੇ ਕਸਬਿਆਂ ਵਿੱਚ ਅਜਿਹੇ ਕੈਂਪ ਲਗਾ ਕੇ ਖੇਡਾਂ ਵੱਲ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਪੁਲਿਸ ਚੌਂਕੀ ਰੌਣੀ ਦੇ ਇੰਚਾਰਜ ਹਰਦਮ ਸਿੰਘ ਨੇ ਕਿਹਾ ਕਿ ਨਸ਼ਿਆਂ ਨੂੰ ਰੋਕਣ ਲਈ ਲੋਕ ਪੁਲਿਸ ਨੂੰ ਬੇਝਿਜਕ ਹੋ ਕੇ ਸੱਚੀ ਇਤਲਾਹ ਦੇਣ। ਪੁਲਿਸ ਵੱਲੋਂ ਸੂਚਨਾ ਦੇਣ ਵਾਲੇ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਵੇਗਾ। ਜਰਗ ਤੋਂ PT News Punjab ਦੇ ਨਾਲ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਆਪਣੇ ਬ- ਅਹ ਪਰਿਵਾਰ 'ਚ ਬੈਠਦੇ ਹੋ, ਆਪਣੇ ਹਮ ਉਮਰ ਨਾਲ ਘੁੰਮਦੇ ਹੋ, ਸੈਰਾਂ ਕਰਦੇ ਹੋ, ਉਹਨੂੰ ਸਵਰਗ ਕਹਿੰਦੇ ਆ। ਸਾਰਾ ਉਹ ਖਾ ਪੀ ਰਹੇ ਹੋ, ਇੰਜੋਏ ਕਰ ਰਹੇ ਹੋ ਲਾਈਫ ਨੂੰ। ਇੱਕ ਉਹ ਵੀ ਟਾਈਮ ਹੈ, ਸੱਠ ਪੈਂਹਠ ਸੱਤਰ ਸਾਲ ਦੀ ਉਮਰ 'ਚ ਬੰਦਾ ਜਾ ਕੇ ਵੈਂਟੀਲੇਟਰ ਤੇ ਪਿਆ, ਪੀਜੀਆਈ, ਫੋਰਟਿਸ, ਡੀਐਮਸੀ ਜਾ ਕੇ ਦੇਖੋ, ਉਹਨੂੰ ਨਰਕ ਕਹਿੰਦੇ ਨੇ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਦੱਸ ਦਿਓ ਕਿਹਨੂੰ ਸਵਰਗ ਨਰਕ ਕਹਿੰਦੇ। ਇਹੀ ਹੈ, ਜੇ ਤੁਸੀਂ ਆਪਣੀ ਉਮਰ ਵਧੀਆ ਭੋਗ ਰਹੇ ਹੋ, ਚੰਗਾ ਆਪਣੇ ਪਰਿਵਾਰ 'ਚ ਬੈਠੇ ਹੋ ਔਰ ਹੱਸਦੇ ਖੇਡਦੇ ਬਿਨਾਂ ਬਿਮਾਰੀ ਤੋਂ ਜਾ ਰਹੇ ਹੋ, ਉਹਨੂੰ ਸਵਰਗ ਹੀ ਹੈ। ਔਰ ਜੇ ਬਿਮਾਰੀਆਂ 'ਚ ਤੁਹਾਡੀ ਔਲਾਦ ਤੁਹਾਨੂੰ ਪੁੱਛ ਨਹੀਂ ਰਹੀ, ਬੱਚੇ ਤੁਹਾਡੇ ਤੋਂ ਪਹਿਲਾਂ ਮਰ ਰਹੇ ਨੇ ਨਸ਼ਾ ਕਰਕੇ, ਔਰ ਤੁਸੀਂ ਇਹ ਹੰਢਾ ਰਹੇ ਹੋ ਇੰਨੀ ਮਾੜੀ ਉਹ ਜ਼ਿੰਦਗੀ, ਤੇ ਤੁ- ਤੁਹਾਡੇ ਕਿਤੇ ਵੈਂਟੀਲੇਟਰ ਲੱਗਿਆ, ਕਿਤੇ ਤੁਹਾਡੇ ਡ੍ਰਿਪ ਲੱਗੇ ਨੇ, ਉਹ ਨਰਕੇ ਕਹਿੰਦੇ ਨੇ, ਇਹਨੂੰ ਨਰਕ ਕਹਿੰਦੇ ਨੇ। ਸੋ ਹਾਲੇ ਵੀ ਮੈਂ ਤੁਹਾਨੂੰ ਤੁਹਾਡੇ ਤੋਂ ਇਹ ਐਕਸਪੈਕਟ ਕਰਦਾ ਵੀ ਤੁਸੀਂ ਪੂਰਾ ਸਾਡਾ ਸਾਥ ਦਿਓਗੇ। ਅੱਜ ਵਰਲਡ ਡਰੱਗ ਡੇ ਤੇ ਤੁਹਾਨੂੰ ਇੱਕ ਅਹ, ਵਾਅਦਾ, ਪ੍ਰੋਮਿਸ, ਇੱਕ ਸਹੁੰ ਦਵਾਉਣ ਦੀ ਮੈਂ ਬੈਠਾ ਹਾਂ। ਹੱਥ ਚੱਕ ਕੇ ਨਹੀਂ, ਸਿਰਫ ਦਿਲੋਂ ਆਪਣੇ ਮਨ 'ਚ ਧਾਰ ਲਓ ਵੀ ਜੇਕਰ ਤੁਸੀਂ ਸਾਡਾ ਸਾਥ ਦਿੰਦੇ ਹੋ। ਇਹ ਨਹੀਂ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ, ਮੈਂ ਕੋਈ ਇਹ ਨਹੀਂ ਕਹਿੰਦਾ ਸਰਕਾਰਾਂ ਦਾ, ਸਰਕਾਰਾਂ ਆਉਂਦੀਆਂ ਜਾਂਦੀਆਂ। ਪਹਿਲੀਆਂ ਸਰਕਾਰਾਂ ਨੇ ਵੀ ਜ਼ੋਰ ਲਾਇਆ ਹੋਣਾ, ਹੁਣ ਵੀ ਲਾ ਰਹੇ ਨੇ। ਸਰਕਾਰਾਂ ਦੇ ਮੈਂ ਕੋਈ ਦੋਸ਼ ਨਹੀਂ ਦਿੰਦਾ, ਪਰ ਅਵੇਅਰਨੈਸ ਹੁਣ ਹੋਈ ਹੈ ਲੋਕਾਂ 'ਚ। ਕਿਉਂ ਹੋਈ ਹੈ? ਕਿਉਂਕਿ ਇਹਦੀ ਦੇਖੋ, excess of everything is bad. ਜਦ ਚੀਜ਼ ਵੱਧ ਜਾਂਦੀ ਹੈ ਨਾ, ਉਦੋਂ ਆਪਾਂ ਚੀਕਾਂ ਮਾਰਦੇ ਹਾਂ। ਪਾਣੀ ਵੀ ਜ਼ਿਆਦਾ ਪੀ ਲਓਗੇ, ਢਿੱਡ ਆਫਰ ਜਾਣਾ ਸਾਡਾ। ਇਸ ਲਈ ਇਹ ਚੀਜ਼ ਵੱਧ ਗਈ ਸੀ, ਇਹਦੀ ਲੋੜ ਸੀ, ਮੌਕੇ ਦੀ ਨਜ਼ਾਕਤ ਸੀ। ਤੁਸੀਂ ਬੜਾ ਵਧੀਆ ਸਾਥ ਦਿੱਤਾ। ਹੁਣ ਮੈਂ ਤੁਹਾਨੂੰ ਸਿਰਫ ਇੰਨੀ ਕੁ ਬੇਨਤੀ ਕਰਦਾ, ਜੇਕਰ ਤੁਹਾਡੇ ਪਿੰਡਾਂ 'ਚ ਜਾਂ ਤੁਹਾਡੇ ਏਰੀਆ ਦੇ ਵਿੱਚ ਕੋਈ ਬੰਦਾ ਪੈਡਲਰ ਹੈ, ਪੈਡਲਰ ਮਤਲਬ ਕੋਈ ਵੇਚਣ ਵਾਲਾ ਹੈ ਜਾਂ ਐਡਿਕਟ ਹੈ, ਔਰ ਉਹਨੂੰ ਤੁਸੀਂ ਪੁੱਛ ਨਹੀਂ ਰਹੇ, ਉਹਨੂੰ ਆਪਾਂ ਕਹਿੰਦੇ ਇਹਦਾ ਪੀਣ ਵਾਲਾ ਹੈ, ਅੱਜ ਹੈਗਾ ਅੱਜ ਹੈਗਾ, ਕੱਲ੍ਹ ਨਹੀਂ ਹੈਗਾ, ਇਹ ਤਾਂ ਮਾੜੇ ਆ, ਜਾਂ ਗਰੀਬ ਘਰ ਦਾ, S C, B C, general category, ਆਪਾਂ ਕਈ ਵਾਰ ਪਿੰਡਾਂ 'ਚ ਮੈਂ ਦੇਖਿਆ ਬਹੁਤ ਜ਼ਿਆਦਾ ਹੁੰਦੀ ਹੈ, ਗੁਰਦੁਆਰਾ ਸਾਹਿਬ ਵੀ ਵੰਡੇ ਹੋਏ ਨੇ ਇਹ ਚੀਜ਼ਾਂ। ਚਲੋ ਇਹ ਆਪਣੇ ਆਪਣੇ ਉਹ ਨੇ, ਪਰ ਫਿਲਹਾਲ ਆਪਾਂ ਨਸ਼ੇ ਦੀ ਗੱਲ ਕਰ ਰਹੇ ਹਾਂ। ਸਾਡੀਆਂ ਪੂ- ਉਹਨਾਂ ਦੀ ਉਹਨਾਂ ਦੀਆਂ ਪੂਰੀਆਂ ਹਦਾਇਤਾਂ ਨੇ ਸਾਨੂੰ ਵੀ ਤੁਸੀਂ ਇਹਨਾਂ ਨੂੰ ਜਿਹੜੇ ਇਹੀ ਨਹੀਂ ਸਿਰਫ ਪਰਚੇ ਦੇਣੇ ਅਸੀਂ ਜਾ ਕੇ ਵੀ ਅਸੀਂ ਕੋਈ ਸਾਨੂੰ ਰਿਕਵਰੀ ਹੋ ਗਈ, ਪਰ ਜਿਹੜਾ ਬੰਦਾ ਮਾੜਾ ਮੋਟਾ ਐਡਿਕਟ ਹੋ ਗਿਆ ਐਡਿਕਟ ਹੋ ਗਿਆ ਜਿਹੜਾ, ਉਹਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾ ਰਹੇ ਹਾਂ। ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਉਣ ਦਾ ਜਿਹੜਾ ਪ੍ਰੋਸੀਜਰ ਹੈ, ਉਹ ਸਤਾਈ ਐਵੀਡੈਂਸ ਐਕਟ ਹੁੰਦਾ ਹੈ। ਉਹਦੇ ਤੇ ਸਾਨੂੰ ਅਸੀਂ ਕਹਿ ਦਿੰਦੇ ਹਾਂ ਪਰਚਾ ਦਿੱਤਾ, ਉਹ ਪਰਚਾ ਨਹੀਂ ਹੁੰਦਾ। ਉਹ ਅਸੀਂ ਉਹਦੇ ਤੇ ਲਿਖ, ਪ੍ਰੋਸੀਜਰ ਸੇਮ ਹੈ। ਅਸੀਂ ਜਿਹੜਾ ਪੀਣ ਵਾਲਾ, ਉਹਨੂੰ ਉਹਦਾ ਮੈਡੀਕਲ ਟੈਸਟ ਕਰਾਉਂਦੇ ਹਾਂ, ਡੋਪ ਟੈਸਟ। ਡੋਪ ਟੈਸਟ 'ਚ ਉਹਦਾ ਪੋਜ਼ੀਟਿਵ ਆ ਜਾਂਦਾ ਜੀ। ਪੋਜ਼ੀਟਿਵ ਆਉਣ ਤੋਂ ਬਾਅਦ ਉਹਨੂੰ ਅਸੀਂ ਜੱਜ ਦੇ ਪੇਸ਼ ਕਰ ਦਿੰਦੇ ਹਾਂ। ਜੱਜ ਉਹਨੂੰ ਆਰਡਰ ਕਰਦਾ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਉਣ ਲਈ, ਠੀਕ ਹੈ। ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਉਹਦੀ ਅਸੀਂ ਡਾਕਟਰ ਤੋਂ ਰਿਪੋਰਟ ਦਿੰਦੇ ਹਾਂ। ਡਾਕਟਰ ਉਹਦੀ ਰਿਪੋਰਟ ਦਿੰਦਾ ਵੀ ਹਾਂ, ਹੁਣ ਠੀਕ ਹੈ ਇਹ, ਇਹਨੇ ਇੰਨੀ ਦੇਰ ਤੋਂ ਨਹੀਂ ਨਸ਼ਾ ਕੀਤਾ, ਇਹਦਾ ਆਹ ਆਹ ਇਹਦਾ ਇਲਾਜ ਚੱਲ ਰਿਹਾ। ਅਸੀਂ ਉਹ ਰਿਪੋਰਟ ਜੱਜ ਨੂੰ ਦੇ ਦਿੰਦੇ ਹਾਂ। ਜੱਜ ਉਹਨੂੰ ਰਿਲੀਜ਼ ਕਰ ਦਿੰਦਾ ਜਾਂ ਸਾਨੂੰ ਕਹਿ ਦਿੰਦਾ ਵੀ ਇੰਨੀ ਤਰੀਕ, ਉਹ ਤਰੀਕ ਪਾ ਦਿੰਦਾ ਉਹਦੀ।
ਹਾਂਜੀ, ਸਾਰੇ ਪੰਚਾਇਤਾਂ, ਸਾਰੇ ਮਿੱਤਰਾਂ ਦੋਸਤਾਂ ਨੂੰ welcome. ਬੇਨਤੀ ਹੈ ਵੀ ਡਿਪਟੀ ਸਾਹਿਬ ਨੇ ਆਪਣੇ ਵੱਲੋਂ ਜੋ ਦੱਸਿਆ ਹੈ, ਮੇਰਾ ਵੀ ਫਰਜ਼ ਬਣਦਾ ਹੈ, ਕਿਉਂਕਿ ਆਪਾਂ ਨਿੱਜੀ ਤੌਰ ਤੇ ਮਿਲਦੇ ਹਾਂ ਸਾਰੇ। ਕੋਈ ਵੀ ਤੁਹਾਨੂੰ ਜਿਹੜੀ ਗੱਲ ਦੱਸੀ, ਇਹਦੇ ਵਿੱਚ ਤੁਹਾਡੇ ਕਿਸੇ ਤਰ੍ਹਾਂ ਦਾ ਕੋਈ ਕਿਸੇ ਮਨ ਵਿੱਚ ਹੋਵੇ ਵੀ ਆਇਆ ਹੈ, ਤਾਂ ਅਸੀਂ ਉਹ ਕਰਨ ਨੂੰ ਤਿਆਰ ਹਾਂ। ਤੇ ਸਾਡੇ ਕੋਲ ਜਿੰਨੀ ਕੁ ਮੈਨ ਪਾਵਰ ਹੈ, ਉਹ ਅਸੀਂ ਡਿਪਟੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਸਾਡੇ ਕੋਲ ਫੋਰਸ ਦੀ ਕਮੀ ਹੈ, ਉਹ ਸਾਡੀ ਜ਼ਰੂਰ ਪੂਰੀ ਹੋ ਜਾਏ। ਬਾਕੀ ਤੁਹਾਨੂੰ ਕੋਈ ਜਿੰਨਾ ਕੁ ਸਾਡੇ ਕੋਲ ਟਾਈਮ ਹੁੰਦਾ ਹੈ, ਉਹਦੇ ਵਿੱਚੋਂ ਮੈਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਦਾ ਵੀ ਜਿੰਨਾ ਕੁ ਹੋ ਸਕਦਾ ਮੈਂ ਕੋਆਪਰੇਟ ਕਰਾਂ। ਪਰ ਹੁਣ ਜਿੰਨੀ ਕੁ ਮੇਰੇ ਕੋਲ ਮੈਨ ਪਾਵਰ, ਮੈਂ ਤਾਂ ਉਹਦੀ ਵਰਤੋਂ ਕਰਨੀ ਆ। ਫਿਰ ਵੀ ਕੋਈ ਤੁਹਾਡੇ ਮਨ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਹੈ ਤਾਂ ਤੁਸੀਂ ਸਾਨੂੰ ਬੇਝਿਜਕ ਦੱਸ ਸਕਦੇ ਹੋ, ਮੈਨੂੰ ਦੱਸ ਸਕਦੇ ਹੋ, ਡਾਕਟਰ ਸਾਹਿਬ ਦੱਸ ਸਕਦੇ ਹੋ, ਆਪਣੇ ਪੰਚ ਸਰਪੰਚ ਨੂੰ ਦੱਸ ਸਕਦੇ ਹੋ, ਉਹਨਾਂ ਨਾਲ ਕੋਈ ਗੱਲ ਕਰ ਸਕਦੇ ਹੋ।
ਕੋਈ ਜ਼ਰੂਰੀ ਨਹੀਂ ਵੀ ਨਬਰ ਆਪਣੇ ਕੋਈ ਐਫ I R ਹੀ ਦਰਜ ਕਰਨੀ ਹੈ। ਅੱਜ ਕੱਲ੍ਹ ਨਸ਼ਾ ਛੁਡਾਊ ਸੈਂਟਰ ਹੈ, ਉਹਦੇ 'ਚ ਅਸੀਂ ਬਹੁਤ ਬੰਦੇ ਭੇਜੇ ਨੇ ਆਪਣੇ ਇੱਥੋਂ ਜਰਗ ਤੋਂ ਵੀ ਸਾਹਿਬ ਮੁੰਡਾ ਆਪਣੇ ਛੱਡਿਆ ਹੋਇਆ ਸਮਰਾਲੇ, ਅਤੇ ਹੋਰ ਤਾਂ ਪਾਇਲ ਏਰੀਏ 'ਚ ਤਾਂ ਵੱਧ ਕਰੇ ਨੇ, ਇੱਥੋਂ ਆਪਣੇ ਘੱਟ ਹੈ। ਕੋਈ ਵੀ ਕੋਈ ਵੇਂਦਾ ਹੈ, ਜਿੰਨੇ ਕੁ ਸੈਂਟਰ ਆਪਾਂ ਨੂੰ ਕਵਰ ਕਰਦੇ ਨੇ, ਉਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਉਹਨੂੰ ਮਤਲਬ ਕਰ ਸਕਦੇ ਹਾਂ। ਤੇ ਇਹ ਬੇਨਤੀ ਹੈ, ਕੋਈ ਵੀ ਕਿਸੇ ਨਾਲ ਕੋਈ ਹੋਰ ਕਿਸੇ ਦੀ ਕੋਈ ਪ੍ਰੋਬਲਮ, ਨਿੱਜੀ ਪ੍ਰੋਬਲਮ ਹੈ, ਜਿੰਨੇ ਕੁ ਜੋ ਅਸੀਂ ਆਪਣੇ ਉਸ ਤੋਂ ਆਪਣੇ ਜਿੰਨੇ ਕੁ ਸਾਡੀ ਪੂਰੀ ਤੋਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਐਮਐਲ ਸਾਹਿਬ ਆ ਜਾਓ।
ਪਰਮ ਸਤਿਕਾਰਯੋਗ ਸਾਡੇ ਹਲਕੇ ਦੇ ਡਿਪਟੀ ਸਾਹਿਬ ਔਰ ਚੌਂਕੀ ਇੰਚਾਰਜ ਹਰਦਮਵੀਰ ਜੀ ਔਰ ਸਰਪੰਚ ਸਾਹਿਬਾਨ ਇਲਾਕੇ ਦੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਏਜੰਡਾ ਰੱਖਿਆ ਗਿਆ ਨਸ਼ਿਆਂ ਦੇ ਵਿਰੁੱਧ, ਸੋ ਡਿਪਟੀ ਸਾਹਿਬ, ਇੱਕ ਗੱਲ ਨੋਟ ਕਰਨ ਵਾਲੀ ਹੈ, ਕਈ ਸਾਡੇ ਲੋਕ ਜ਼ਿੰਮੇਵਾਰ ਸਾਥੀ ਜਿਨ੍ਹਾਂ ਦੇ ਆਪਾਂ ਆਪਣੇ ਡੰਗਰਾਂ ਦੇ ਬਿਜ਼ਨਸ ਨੇ ਜਾਂ ਐਗਰੀਕਲਚਰ ਦਾ ਕੋਈ ਹੋਰ ਫਾਰਮ, ਉਹ ਜਿਹੜੇ ਬੰਦੇ ਰੱਖਦੇ ਆ ਉਹਨਾਂ ਦਾ ਕੋਟਾ ਨਸ਼ਾ ਪਹਿਲੇ ਲਿਆ ਕੇ ਰੱਖਦੇ ਆ। ਇਹ ਗੱਲ ਨੋਟ ਕਰਨ ਵਾਲੀ ਹੈ। ਦੂਸਰੀ ਗੱਲ ਇਹ, ਜੇਕਰ ਅਸੀਂ ਪਬਲਿਕ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਈਏ, ਹੋ ਸਕਦਾ ਵੀ ਨਸ਼ੇ ਥੋੜੇ ਟਾਈਮ ਖਤਮ ਹੋ ਜਾਣਗੇ। ਅਸੀਂ ਆਪਣੇ ਨਿੱਜੀ ਮੁਫਾਦਾਂ ਲਈ, ਫਾਇਦੇ ਦੇ ਲਈ ਉਹ ਲੇਬਰ ਘਰ ਤੋਂ ਜ਼ਿਆਦਾ ਕੰਮ ਲੈ ਲੈਂਦੇ ਆ, ਪਰ ਅਸੀਂ ਇਹ ਨਹੀਂ ਸੋਚਦੇ ਅਸੀਂ ਉਹਦੀ ਜ਼ਿੰਦਗੀ ਖਤਮ ਕਰ ਰਹੇ ਹਾਂ। ਅਗਲੀ ਗੱਲ ਰਹੀ, ਅਸੀਂ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਔਰ ਜਿਹੜੇ ਸਾਡੇ ਕੋਲ ਐਨਜੀਓ ਨਸ਼ਾ ਦੇ ਵਿਰੁੱਧ ਚੱਲੀਆਂ ਨੇ, ਉਹ ਵੀ ਪ੍ਰਸ਼ਾਸਨ ਸਹਿਯੋਗ ਦੇ ਰਿਹਾ, ਔਰ ਅਸੀਂ ਵੀ ਸਹਿਯੋਗ ਦੇ ਲਈ ਚੌਵੀ ਘੰਟੇ ਤਤਪਰ ਹਾਂ। ਇੰਨੇ ਕਾ ਸਾਡਾ ਰਜਾ ਲੈਂਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
ਪਹਿਲਾਂ ਤਾਂ ਸਾਡੇ ਸਤਿਕਾਰਯੋਗ ਡਿਪਟੀ ਸਾਹਿਬ ਅਤੇ ਚੌਂਕੀ ਇੰਚਾਰਜ ਹਰਦਮ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਾਗਰੂਕ ਪਿੰਡਾਂ ਦਾ ਕੈਂਪ ਲਾਇਆ। ਸਾਰੇ ਸਾ- ਸਰਪੰਚ ਸਾਹਿਬ, ਉਹਨਾਂ ਦਾ ਵੀ ਧੰਨਵਾਦ ਇੱਥੇ ਪਹੁੰਚੇ ਨੇ। ਪਹਿਲਾਂ ਫਤਿਹ ਦੀ ਸਾਂਝ, ਫਤਿਹ ਦਾ ਜਵਾਬ ਫਤਿਹ ਨਾਲ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਨ ਸਾਰੇ ਪਿੰਡਾਂ ਦੇ ਅਤੇ ਡਿਪਟੀ ਸਾਹਿਬ ਨੂੰ ਅਤੇ ਸਾਡੇ ਇੰਚਾਰਜ ਸਾਹਿਬ ਨੂੰ ਵੀ ਇੱਕ।
ਸਭ ਤੋਂ ਪਹਿਲਾਂ ਪੀਟੀ ਨਿਊਜ਼ ਪੰਜਾਬ ਵੱਲੋਂ ਅ, ਪੁਲਿਸ ਪ੍ਰਸ਼ਾਸਨ ਦਾ ਵਿਸ਼ੇਸ਼ ਤੌਰ ਤੇ ਅੱਜ ਡਰੱਗ ਦਿਵਸ ਤੇ ਹਾਰਦਿਕ ਸਵਾਗਤ ਹੈ। ਸੋ ਅੱਜ ਦੇ ਸਮਾਰੋਹ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਨਾ ਅਸੀਂ ਜੀ ਵਰਲਡ ਡਰੱਗ ਡੇ ਅੱਜ ਪੰਜਾਬ ਸਰਕਾਰ ਦੀਆਂ ਹਦਾਇਤਾਂ ਔਰ ਸਾਡੇ ਐਸਐਸਪੀ ਸਾਹਿਬ, ਡੀਆਈਜੀ ਮੈਮ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਮੀਟਿੰਗਸ, ਪ੍ਰੋਗਰਾਮਸ ਕਰ ਰਹੇ ਹਾਂ ਤਾਂ ਜੋ ਅਸੀਂ ਪਬਲਿਕ ਦੇ ਰੂਪ ਨਾਲ ਰੂਬਰੂ ਹੋ ਸਕੀਏ ਔਰ ਜਿਹੜੀ ਇਹ ਡਰੱਗ ਦੀ ਜਿਹੜੀ ਅਹ, ਹੈਗੀ ਹੈ ਮਾੜੀ ਆਦਤ, ਉਹਨਾਂ ਨੂੰ ਦੂਰ ਕਰੀਏ ਤੇ ਲੋਕਾਂ ਨੂੰ ਅਵੇਅਰ ਕਰੀਏ ਕਿ ਇਹਦਾ ਕੀ ਕੀ ਨੁਕਸਾਨ ਹੈ।
ਜੀ। ਜੀ।
ਹੋਰ ਵੀ ਅਸੀਂ ਇਹਨਾਂ ਨੂੰ ਵੀ ਪਾਰਦਰਸ਼ੀ ਤਰੀਕੇ ਨਾਲ ਇਹਨਾਂ ਨਾਲ ਅ, ਗੱਲ ਕਰ ਸਕੀਏ ਔਰ ਇਹ ਦੱਸ ਸਕਣ ਸਾਨੂੰ ਕਿ ਅਸੀਂ ਹੁਣ ਡਰੱਗ ਨਸ਼ਿਆਂ ਤੋਂ ਦੂਰ ਹੋ ਚੁੱਕੇ ਹਾਂ। ਜੇਕਰ ਕੋਈ ਇਹੋ ਜਿਹੀ ਗੱਲ ਮਿਲਦੀ ਹੈ ਤਾਂ ਸਾਨੂੰ ਉਹਦੇ ਬਾਰੇ ਬੇਖੌਫ ਹੋ ਕੇ ਜਾਣੂ ਕਰਾਉਣ, ਤਾਂ ਜੋ ਅਸੀਂ ਹੁਣ ਠੱਲ ਪਾ।
ਹਲਕਾ ਪਹਿਲ ਦੀ ਕੀ ਕਾਰਵਾਈ ਆ ਰਹੀ ਹੈ ਤੁਹਾਡੀ ਜੀ?
ਹਲਕਾ ਪਾਇਲ ਦੇ ਵਿੱਚ ਅਸੀਂ ਜਿੰਨੇ ਵੀ ਡਰੱਗ ਪੈਡਲਰ ਸੀਗੇ, ਉਹਨਾਂ ਦੇ ਘਰਾਂ ਨੂੰ ਅਸੀਂ ਡਿਮੋਲਿਸ਼ ਕੀਤਾ ਜੀ। ਜਿਹੜੇ ਮੇਨ ਨਸ਼ਾ ਵੇਚਣ ਵਾਲੇ ਸੀਗੇ, ਧਮੋਟ ਹੋ ਗਿਆ, ਮਲੌਦ ਹੋ ਗਿਆ ਤੇ ਹੋਰ ਵੀ ਅਸੀਂ ਮੈਕਸਿਮਮ ਪਰਚੇ ਦਿੱਤੇ ਆ ਜੀ, ਅਣਗਿਣਤ ਪਰਚੇ ਦੇ ਚੁੱਕੇ, ਰਿਕਵਰੀ ਕਰ ਚੁੱਕੇ ਹਾਂ।
ਅਜੇ ਵੀ ਲੋਕ ਅ, ਪੁਲਿਸ ਪ੍ਰਸ਼ਾਸਨ ਦੇ ਨਾਲ ਜਾਣੀ ਕਿ ਝਿਜਕ ਰਹੇ ਨੇ, ਵੀ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹਣਗੇ ਵੀ ਪੁਲਿਸ ਨਾਲ ਕਿਸ ਤਰ੍ਹਾਂ ਰਾਬਤਾ ਕਾਇਮ ਕੀਤਾ ਜਾ ਸਕਦਾ?
ਇਹ ਮੀਟਿੰਗ ਮੈਂ ਉਸੇ ਲਈ ਉਹ ਕਰ ਰਿਹਾ ਜੀ ਕਿ ਤਾਂ ਜੋ ਸਾਡਾ ਆਪਸ 'ਚ ਇੰਟਰੈਕਸ਼ਨ ਹੋ ਜਾਵੇ, ਹੋਰ ਨੇੜੇ ਹੋਈਏ ਅਸੀਂ, ਕਿਉਂਕਿ ਪੰਚਾਇਤਾਂ ਔਰ ਲੋਕ ਸਾਨੂੰ ਬਹੁਤ ਸਾਥ ਦੇ ਰਹੇ ਹੈ।
ਜੀ।
ਜਿੰਨਾ ਵੀ ਇਹ ਠੱਲ ਪੈ ਰਹੀ ਹੈ, ਉਹ ਪਬਲਿਕ ਦੇ ਸਹਿਯੋਗ ਨਾਲ ਹੀ ਹੋ ਰਹੀ ਹੈ।
Thank you.
ਅਸੀਂ ਫੇਰ ਵੀ ਦੁਬਾਰਾ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੇ ਨਾਲ ਵੀ ਅਸੀਂ ਤੁਹਾਡੇ ਨਾਲ, ਅਸੀਂ ਤੁਹਾਡੇ ਵਿੱਚੋਂ ਹੀ ਹਾਂ। ਸਾਨੂੰ ਬੇਖੌਫ ਹੋ ਕੇ, ਨਿਡਰ ਹੋ ਕੇ ਸਾਨੂੰ ਸੂਚਨਾ ਦਿਓ ਅਗਰ ਕੋਈ ਵੇਚਦਾ ਜਾਂ ਪੀਂਦਾ। ਅਸੀਂ ਜ਼ਰੂਰੀ ਨਹੀਂ ਜੀ ਪਰਚਾ ਦੇਣਾ ਪੀਣ ਵਾਲੇ ਤੇ, ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਵਾਂਗੇ ਔਰ ਉਹਨਾਂ ਨੂੰ ਸੁਧਾਰਾਂਗੇ, ਕੋਈ ਉਹਨਾਂ ਦੇ ਕਾਰਵਾਈ ਨਹੀਂ ਕਰਾਂਗੇ।
ਅੱਜ ਹਲਕਾ ਪਹਿਲ ਦੇ ਅੰਦਰ ਕਿੰਨੇ ਕੈਂਪ ਲਗਾਏ ਜਾ ਰਹੇ ਨੇ ਜੀ ਤੁਹਾਡੇ ਵੱਲੋਂ?
ਅਸੀਂ ਇੱਕ ਤਾਂ ਉਰੇ ਲਾ ਰਹੇ ਹਾਂ ਜੀ, ਇੱਕ ਮਲੌਦ ਲਾ ਰਹੇ ਹਾਂ ਤੇ ਦੋਰਾਹਾ ਲਾ ਰਹੇ ਹਾਂ। ਸਾਡੇ ਡੀਆਈਜੀ ਮੈਮ ਔਰ ਐਸਐਸਪੀ ਸਾਹਿਬ ਖੰਨੇ ਕਰ ਰਹੇ ਨੇ ਜੀ। ਜੀ।
Thank you ਜੀ।